ਨਿਹਾਲ ਸਿੰਘ ਵਾਲਾ ਦੇ ਵਿੱਚ ਜਾਅਲੀ ਬਰੀਜ਼ਾ ਗੱਡੀ ਦੀ ਆਰਸੀ ਆਪਣੇ ਨਾਂ ਕਰਵਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਦੱਸ ਦਈਏ ਡੀਪੀ ਆਟੋਮੋਬਾਈਲ ਮਾਲਕ ਦਿਸ਼ਾ ਨੇ ਭਰੇ ਮਨ ਦੇ ਨਾਲ ਕਿਹਾ ਕਿ ਕੁਝ ਸਮਾਂ ਪਹਿਲਾਂ ਅਸੀਂ ਆਪਣੇ ਭੂਆ ਦੇ ਪੋਤੇ ਪ੍ਰਿੰਸ ਸਿੰਗਲਾ ਨੂੰ ਆਪਣੀ ਕਾਰ ਦੀ ਏਜੰਸੀ ਦੇ ਵਿੱਚ ਬਤੌਰ ਮੁਲਾਜ਼ਮ ਵੀਹ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਤਨਖਾਹ ਤੇ ਕੰਮ ਕਰਨ ਦੇ ਲਈ ਰੱਖਿਆ ਸੀ, ਪਰ ਮੇਰੀ ਭੂਆ ਦੇ ਪੋਤੇ ਨੇ, ਜਿਸ ਦਾ ਨਾਮ ਪ੍ਰਿੰਸ ਸਿੰਗਲਾ ਹੈ, ਸਾਡੀ ਇੱਕ ਗੱਡੀ ਬਰੀਜ਼ਾ ਨੂੰ ਧੋਖੇ ਨਾਲ ਆਪਣੇ ਨਾਂ ਕਰਵਾ ਲਿਆ। ਇਸ ਪੂਰੇ ਮਾਮਲੇ ਦੇ ਬਾਰੇ ਪੀੜਤ ਜਗਦੀਸ਼ ਕੁਮਾਰ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ ਜੀ, ਉਹ ਪ੍ਰਿੰਸ ਸਿੰਗਲਾ ਜੀ, ਉਹ ਸਾਡੀ ਭੂਆ ਦਾ ਪੋਤਾ ਹੈਗਾ ਜੀ, ਨਿਹਾਲ ਸਿੰਘ ਵਾਲੀ ਰਹਿੰਦਾ, ਸਾਡੇ ਆਪਦੇ ਪਰਿਵਾਰ ਮੈਂਬਰ ਦੇ ਵਿੱਚੋਂ ਆ। ਅਸੀਂ ਸਾਡੇ ਭੂਆ ਦੇ ਵੱਡੇ ਮੁੰਡੇ ਦੀ ਡੈਥ ਹੋ ਗਈ ਸੀ, ਉਹਦੇ ਬੇਟੇ ਦੇ ਛੋਟੇ ਦੇ ਡੈਲਸ ਹੋ ਰਹੇ ਸੀਗੇ। ਉਸ ਦੇ ਆਧਾਰ ਤੇ ਅਸੀਂ ਇਕੱਠੇ ਇਕੱਠੇ ਆਉਣ ਜਾਣ ਲੱਗ ਪਏ ਸੀ। ਉਸ ਤੋਂ ਬਾਅਦ ਅਸੀਂ ਆਹ ਡੀਪੀ ਆਟੋਮੋਬਾਈਲ ਜਿਹੜੀ ਕਾਰਾਂ ਦੀ ਏਜੰਸੀ ਆ ਤਾਂ ਜੀ, ਅਸੀਂ ਜਗ੍ਹਾ ਪਰਚੇਜ ਕੀਤੀ ਸੀ। ਇਹ ਵਿਹਲਾ ਸੀਗਾ, ਅਸੀਂ ਇਹਨੂੰ ਇਹ ਗੱਲ ਕਹੀ ਵੀ ਪੁੱਤ ਤੈਨੂੰ ਇੱਥੇ ਕੰਮ ਕਰਵਾ ਦਿੰਨੇ ਆ, ਪੈਸਾ ਅਸੀਂ ਲਾ ਦਿੰਨੇ ਆ, ਪੱਚੀ ਪੈਸੇ ਤੇਰੇ ਆ ਤੇ ਪੰਜਾਹ ਪਝੱਤਰ ਪੈਸੇ ਮੇਰੇ ਆ, ਪੈਸਾ ਤੇਰਾ ਕੋਈ ਨਹੀਂ। ਉਸ ਦੇ ਆਧਾਰ ਤੇ ਮੈਂ ਇਹਨੂੰ ਇੱਥੇ ਕੰਮ ਸੌਂਪਤਾ ਜੀ। ਅਸੀਂ ਕੰਮ ਇੱਥੇ ਸਟਾਰਟ ਕਰ ਲਿਆ। ਤਿੰਨ ਮਹੀਨੇ ਦੇ ਵਿੱਚ ਇਹਨੇ ਸਾਨੂੰ ਕੋਈ ਐਰੋ ਨਹੀਂ ਕੱਢ ਕੇ ਦਿੱਤੀ। ਤਿੰਨ ਮਹੀਨੇ ਦੇ ਵਿੱਚ ਸਾਨੂੰ ਘਾਟਾ ਪਿਆ। ਉਸ ਤੋਂ ਬਾਅਦ ਅਸੀਂ ਇਹਨੂੰ ਇਹ ਗੱਲ ਕਹੀ ਵੀ ਪੁੱਤ ਤੂੰ ਮੁਫਤ ਕੰਮ ਕਿਵੇਂ ਕਰੇਂਗਾ, ਚਲੋ ਕੋਈ ਨਹੀਂ ਮੈਂ ਤੇਰੀ ਹੈਲਪ ਕਰ ਦਾਂਗਾ, ਤੇਰੇ ਕੋਲ ਮੈਂ ਬੈਠਾ ਬੈਠਣਾ ਵੀ ਤੈਨੂੰ ਅਸੀਂ ਵੀਹ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਦੇਵਾਂਗੇ। ਉਸ ਤੋਂ ਇਲਾਵਾ ਤੂੰ ਇਸੇ ਕੰਮ ਦੀ ਦੇਖ ਰੇਖ ਸਾਰੀ ਮਾਲਕ ਬਣ ਕੇ ਕਰੇਂਗਾ। ਇਹ ਕਹਿੰਦਾ ਵੀ ਇੱਕ ਸਾਲ ਇਸ ਤਰ੍ਹਾਂ ਕੰਮ ਕਰ, ਜੇ ਆਪਣਾ ਪ੍ਰੋਫਿਟ ਆਉਣ ਲੱਗ ਗਿਆ ਤੇ ਆਪਾਂ ਗਾਂਹ ਕੰਮ ਤੇਰਾ ਉਸ ਹਿਸਾਬ ਨਾਲ ਕਰ ਲਾਂਗੇ। ਅਸੀਂ ਇੱਕ ਸਾਲ ਇਹ ਤੋਂ ਕੰਮ ਕਰਵਾਇਆ। ਤਿੰਨ ਚਾਰ ਦੋ ਮਹੀਨੇ ਪਹਿਲਾਂ ਮੇਰੇ ਕੋਲ, ਅੱਜ ਸਤਾਰਾਂ ਤਰੀਕ ਆ ਜੀ, ਸੱਤਵੇਂ ਅੱਜ ਹੈਗੀ ਇੱਕੀ ਤਰੀਕ, ਸੱਤਵਾਂ ਮਹੀਨਾ, ਦੋ ਮਈ ਨੂੰ ਇਹ ਮੇਰੇ ਕੋਲ ਚਲਿਆ ਗਿਆ ਸੀਗਾ। ਅਸੀਂ ਇਹਨੇ ਬਾਜ਼ਾਰ ਦੇ ਵਿੱਚ ਜੋ ਵੀ ਪੈਸਾ ਧੇਲਾ ਅਸੀਂ ਲੈਣਾ ਸੀ ਇਹੀ ਮੰਗਦਾ ਸੀਗਾ। ਚਾਰਾਂ ਪੰਜਾਂ ਅੱਠਾਂ ਬੰਦਿਆਂ ਤੋਂ ਇਹ ਪਹਿਲਾਂ ਚਾਰ ਬੰਦ ਬੰਦੇ ਸੀ, ਐਂਡ ਤੇ ਅੱਠ ਬੰਦੇ ਹੋ ਗਏ, ਜਿਨ੍ਹਾਂ ਤੋਂ ਇਹ ਪੈਸਾ ਸਾਡੀ ਏਜੰਸੀ ਦਾ ਲੈ ਕੇ ਘਰੇ ਵਰਤ ਗਿਆ ਤੇ ਸਾਨੂੰ ਪੈਸੇ ਨਹੀਂ ਆਏ। ਜਦੋਂ ਅਸੀਂ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਤੇ ਇਹ ਸਾਨੂੰ ਪੰਦਰਾਂ ਦਿਨ ਦਾ ਇਹਨੇ ਸਾਡੇ ਸਾਡੇ ਨਾਲ ਵਾਅਦਾ ਕੀਤਾ ਵੀ ਪੰਦਰਾਂ ਦਿਨ ਚ ਮੈਂ ਸਾਰੀ ਉਗਰਾਹੀ ਲਿਆ ਦੂੰਗਾ, ਪਰ ਉਹ ਪੰਦਰਾਂ ਦਿਨ ਚ ਸਾਡੇ ਕੋਲ ਕੋਈ ਉਗਰਾਹੀ ਨਾ ਆਈ। ਉਸ ਤੋਂ ਬਾਅਦ ਜਦੋਂ ਅਸੀਂ ਇਹਨੂੰ ਕਿਹਾ ਵੀ ਅਸੀਂ ਬੰਦੇ ਤੋਂ ਵੈਰੀਫਾਈ ਕਰਿਆ, ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਪੈਸੇ ਪ੍ਰਿੰਸ ਨੂੰ ਦੇ ਚੁੱਕੇ ਹਾਂ। ਅਸੀਂ ਇਹਨੂੰ ਆਖਿਆ ਵੀ ਪੁੱਤ ਤੇਰੇ ਕੋਲ ਪੈਸੇ ਆ ਚੁੱਕੇ ਆ, ਵੀ ਤੂੰ ਸਾਡੇ ਨਾਲ ਹਿਸਾਬ ਕਰ। ਫਿਰ ਇਹਨੇ ਆਪਦੀ ਇੱਕ ਸਾਨੂੰ ਸਟੇਟਮੈਂਟ ਦਿੱਤੀ ਹਿਸਾਬ ਦੀ ਬਣਾ ਕੇ, ਜਿਹੜੀ ਸਾਡੇ ਕੋਲ ਅਵੇਲੇਬਲ ਪਈ ਆ। ਅਸੀਂ ਉਸ ਸਟੇਟਮੈਂਟ ਦੇ ਆਧਾਰ ਤੇ ਅਸੀਂ ਇਹਨਾਂ ਹਿਸਾਬ ਕਰਨਾ ਚਾਹੁੰਦੇ ਸੀ ਤੇ ਵੀਹ ਵਾਰੀ ਇਹਨੂੰ ਅਸੀਂ ਡੇਢ ਮਹੀਨੇ ਚ ਬੁਲਾਇਆ ਵੀ ਪੁੱਤ ਮੇਰੇ ਨਾਲ ਹਿਸਾਬ ਕਰ, ਜਾ ਕੇ ਹਿਸਾਬ ਕਰ ਜਾ ਵੀ ਆਪਾਂ ਹਿਸਾਬ ਕਰ ਲਈਏ। ਜਿਹੜਾ ਗੱਡੀ ਦਾ ਮੈਟਰ ਆ ਉਹ ਇਸ ਤੋਂ ਬਾਅਦ ਇਹ ਇਸ਼ੂ ਹੁੰਦਾ ਜੀ, ਇੱਥੇ ਸਾਡੇ ਕੋਲੇ ਮਾਲਕ ਬਣਾ ਕੇ ਬਿਠਾਇਆ ਵਾ ਸੀ। ਅਸੀਂ ਦਿੱਲੀ ਤੋਂ ਗੱਡੀਆਂ ਸੇਲ ਪਰਚੇਜ ਦਾ ਕੰਮ ਕਰਦੇ ਹਾਂ। ਅਸੀਂ ਜੋ ਵੀ ਗੱਡੀ ਖਰੀਦਦੇ ਹਾਂ ਆਰਸੀ ਪੇਮੈਂਟ ਪਾ ਕੇ ਖਰੀਦਦੇ ਹਾਂ, ਜਾਂ ਸਾਨੂੰ ਜਿਹੜਾ ਡੀਲਰ ਗੱਡੀ ਦਵਾਉਂਦਾ ਅਸੀਂ ਡੀਲਰ ਦੇ ਖਾਤੇ ਗੱਡੀ ਦੇ ਪੈਸੇ ਪਾਉਂਦੇ ਹਾਂ। ਅਸੀਂ ਉਦੋਂ ਆਪਣੀ ਫਰਮ ਹਰੀ ਡੀਪੀ ਆਟੋਮੋਬਾਈਲ ਦੇ ਵਿੱਚੋਂ ਪੈਸੇ ਪਾ ਕੇ ਦਿੰਦੇ ਹਾਂ।
ਇੱਥੇ ਇਹਨੂੰ ਇੰਨੀ ਅਸੀਂ ਅਥਾਰਟੀ ਦਿੱਤੀ ਵੀ ਸੀ, ਜੋ ਵੀ ਕਾਗਜ਼ੀ ਕਾਰਵਾਈ ਕਰਨੀ ਹੈ, ਗੱਡੀ ਸੇਲ ਪਰਚੇਜ ਕਰਨੀ ਹੈ, ਸਾਰਾ ਇਹ ਕੰਮ ਕਰਦਾ ਸੀਗਾ। ਮੇਰੇ ਤੇ ਵਿਸ਼ਵਾਸਘਾਤ ਕਰ ਮੇਰੇ ਨਾਲ ਇਹਨੇ ਵਿਸ਼ਵਾਸਘਾਤ ਕੀਤਾ। ਉਹਦੇ ਵਿੱਚ ਇੱਕ ਗੱਡੀ ਅਸੀਂ ਪ੍ਰਿੰਸ ਮੈਡੀਕਲ ਸਟੋਰ ਆ ਇੱਥੇ ਸਾਡੀ ਮੰਡੀ 'ਚ, ਪ੍ਰਿੰਸ ਨਾਂ ਆਉਂਦਾ, ਇਹਦਾ ਨਾਮ ਵੀ ਪ੍ਰਿੰਸ ਹੀ ਆ। ਅਸੀਂ ਉਹ ਬੰਦੇ ਨੂੰ ਗੱਡੀ ਸੇਲ ਕੀਤੀ ਸੀਗੀ ਉਹ, ਪਰ ਉਹ ਬੰਦੇ ਨੇ ਸਾਨੂੰ ਇਹ ਗੱਲ ਕਹਿ ਮੈਂ ਨੰਬਰ ਲਵਾ ਕੇ ਗੱਡੀ ਲੈਣੀ ਆ ਤੇ ਜਿਹੜਾ ਕੋਈ ਇਹਦਾ ਨਿੱਕਾ ਮੋਟਾ ਕੰਮ ਹੈਗਾ ਕਰਵਾ ਦਿਓ, ਮੈਂ ਪੰਦਰਾਂ ਦਿਨ ਬਾਅਦ ਗੱਡੀ ਲੈ ਜਾਊਂਗਾ। ਜਦੋਂ ਉਹ ਗੱਡੀ ਦਾ ਅਸੀਂ ਨੰਬਰ ਲਵਾਤਾ, ਪੰਦਰਾਂ ਦਿਨ ਬਾਅਦ ਗੱਡੀ ਦਿੱਤੀ। ਉਸ ਦਿਨ ਇਸ ਪ੍ਰਿੰਸ ਮੁੰਡੇ ਨੇ, ਮੇਰੇ ਭਤੀਜੇ ਨੇ, ਪ੍ਰਿੰਸ ਸਿੰਗਲੇ ਨੇ ਗੱਡੀ ਇੱਥੋਂ ਏਜੰਸੀ ਦੇ ਵਿੱਚ ਖੁਦ ਸੀਗਾ ਤੇ ਬਾਹਰੋਂ ਮੁੰਡਿਆਂ ਤੋਂ ਗੱਡੀ ਡਿਲੀਵਰ ਕਰਵਾਈ ਉਹ ਬੰਦੇ ਨੂੰ। ਉਸ ਬੰਦੇ ਤੋਂ ਇਹਨਾਂ ਨੇ ਪੈਸੇ ਲਿੱਤੇ ਆ, ਉਹ ਪੈਸੇ ਮੈਨੂੰ ਮਿਲੇ ਆ। ਉਹ ਪੈਸੇ ਮੈਨੂੰ ਏਜੰਸੀ ਦੇ ਵਿੱਚੋਂ ਸ਼ਾਮ ਨੂੰ ਮਿਲੇ ਆ ਵੀ ਆ ਪੈਸੇ ਆਪਣੇ ਕੋਲ ਆ ਗਏ ਆ। ਉਹ ਗੱਡੀ ਦੀ ਐਨਓਸੀ ਇਹਨੇ ਮਤਲਬ ਪ੍ਰਿੰਸ ਦੇ ਨਾਂ ਕਟਾਉਣੀ ਸੀ, ਮੈਨੂੰ ਨਹੀਂ ਪਤਾ ਇਹਨੇ ਕਿਵੇਂ ਕਟਾਈ। ਐਨਓਸੀ ਪ੍ਰਿੰਸ ਸਿੰਗਲੇ ਦੇ ਨਾਂ ਹੀ ਕੱਟੀ ਗਈ ਆ। ਅਸੀਂ ਪ੍ਰਿੰਸ ਨੂੰ ਜਿਹਨੂੰ ਗੱਡੀ ਵੇਚਣੀ ਸੀ ਉਹਦੇ ਨਾਂ ਕਟਾ ਕਹਿ ਕੇ ਕਟਵਾਉਣ ਵਾਸਤੇ ਕਿਹਾ ਗਿਆ ਸੀ। ਦਸ ਪੰਦਰਾਂ ਦਿਨ ਪਹਿਲਾਂ ਕੋਈ ਐਨਓਸੀਆਂ ਪ੍ਰਿੰਟ ਗੱਡੀਆਂ ਦੀਆਂ ਜਿਹੜੀਆਂ ਆਰਸੀਆਂ ਪ੍ਰਿੰਟ ਹੋ ਕੇ ਨਹੀਂ ਆ ਰਹੀਆਂ ਸੀ ਚਾਰਾਂ ਪੰਜਾਂ ਮਹੀਨਿਆਂ ਤੋਂ। ਕੋਈ ਦਸ ਪੰਦਰਾਂ ਦਿਨ ਪਹਿਲਾਂ ਇਹਦੇ ਕੋਲ ਇੱਕ ਗੱਡੀ ਇਸ ਦੀ ਆਰਸੀ ਪ੍ਰਿੰਟ ਹੋ ਕੇ ਆਈ ਆ ਪ੍ਰਿੰਸ ਸਾਡੇ ਭੂਆ ਦੇ ਪੁੱਤੇ ਕੋਲੇ, ਪ੍ਰਿੰਸ ਸਿੰਗਲੇ ਕੋਲੇ। ਇਹਨੇ ਉਹ ਆਰਸੀ ਸਾਡੇ ਵੱਡੇ ਭਾਈ ਸਾਹਿਬ ਦਵਿੰਦਰ ਕੁਮਾਰ ਨੂੰ ਫੋਨ ਕੀਤਾ ਵੀ ਚਾਚਾ ਮੇਰੀ ਗੱਡੀ ਚੋਰੀ ਹੋ ਗਈ, ਵੀ ਪ੍ਰਿੰਸ ਵੀ ਮੇਰੀ ਗੱਡੀ ਆਰਸੀ ਮੇਰੇ ਕੋਲੇ ਆ, ਮੈਂ ਉਹ ਗੱਡੀ ਲੈਣੀ ਆ ਤੇ ਮੈਂ ਥਾਣਾ ਥਾਣੇ ਦੇ ਵਿੱਚੋਂ ਪੁਲਿਸ ਲਿਜਾ ਕੇ ਗੱਡੀ ਦੀ ਭਾਲ ਕਰਦਾ। ਦਵਿੰਦਰ ਨੇ ਮੇਰੇ ਵੱਡੇ ਭਾਈ ਸਾਹਿਬ ਨੇ ਇਹ ਗੱਲ ਕਹੀ ਆ, ਨਾਲ ਇਹਨੇ ਇਹ ਵੀ ਕਿਹਾ ਵੀ ਗੱਡੀ ਮੇਰੇ ਦੀਸ਼ੇ ਚਾਚੇ ਕੋਲੇ ਆ, ਮੇਰਾ ਨਾਂ ਦੀਸ਼ਾ ਜੀ। ਇਹ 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 ਜਿਹੜੀ ਡੀਪੀਆਰ ਮੋਬਾਈਲ ਆ, ਮੇਰੀ ਵਾਈਫ ਦੇਖਦੀ ਹੈ ਇਹਨੂੰ, ਟੀਨਾ ਰਾਣੀ, ਉਹ ਪ੍ਰੋਪਰੇਟਰ ਆ ਫਰਮ ਚ। ਇਸ ਨੇ ਜਦੋਂ ਇਹ ਗੱਲ ਕਹੀ ਵੀ ਦੀਸ਼ੇ ਕੋਲੇ ਆ, ਮੇਰੇ ਵੱਡੇ ਭਾਈ ਸਾਹਿਬ ਨੇ ਇਹ ਗੱਲ ਕਹੀ ਆ ਵੀ ਤੈਨੂੰ ਆ ਜਾ ਵੀਰੇ ਪੁੱਤ, ਤੈਨੂੰ ਗੱਡੀ ਦਵਾ ਦਿੰਦੇ ਆ, ਵੀ ਸਾਨੂੰ ਪਤਾ ਵੀ ਸਾਡਾ ਭਰਾ ਕਿੱਡਾ ਕੁ ਵੱਡਾ ਚੋਰ ਆ, ਅਸੀਂ ਤੈਨੂੰ ਵੈਰੀਫਾਈ ਕਰਾ ਕੇ ਗੱਡੀ ਦਵਾ ਦਿੰਦੇ ਆ, ਜੇ ਤੇਰੀ ਬਣਦੀ ਆ ਤੈਨੂੰ ਦਵਾ ਦਿੰਦੇ ਆ। ਚਲੋ ਮੇਰੇ ਵੱਡੇ ਭਰਾ ਨੂੰ ਇਹਨੇ ਇਹ ਗੱਲ ਕਹੀ ਵੀ ਮੈਂ ਥਾਣੇ ਚੱਲਿਆ ਤੇ ਅਸੀਂ ਆਪਦੀ ਪੁਲਿਸ ਰਾਹੀਂ ਗੱਡੀ ਲਵਾਂਗੇ। ਇਹ ਥਾਣੇ ਸਾਨੂੰ ਪਤਾ ਲੱਗਿਆ ਵੀ ਐਸਐਸਪੀ ਦਫ਼ਤਰ ਮੇਰੇ ਖਿਲਾਫ ਦਰਖਾਸਤ ਦੇ ਕੇ ਆਇਆ। ਅਸੀਂ ਵੀ ਆਪਣੀ ਇਸ ਗੱਡੀ ਦੀ ਦਰਖਾਸਤ ਐਸਐਸਪੀ ਸਾਹਿਬ ਦੇ, ਮਾਨਯੋਗ ਐਸਐਸਪੀ ਸਾਹਿਬ ਮੋਗਾ ਦੇ ਕੇ ਆਂਦੀ ਆ ਵੀ ਇਹ ਗੱਡੀ ਜਿਹਦੇ ਵੀ ਹੈਗੀ ਆ, ਜਿਹਦੀ ਬਣਦੀ ਆ, ਉਹਨੂੰ ਦਵਾਈ ਜਾਵੇ। ਇਸ ਭਰਾ ਤੇ ਸਾਡੇ ਤੇ ਦੋਸ਼ ਲੱਗ ਰਹੇ ਆ ਵੀ ਅਸੀਂ ਚੋਰੀ ਦੀ ਗੱਡੀ ਆਪਦੇ ਕੋਲ ਲਈ ਬੈਠੇ ਆ। ਤੁਸੀਂ ਹੋਰ ਦੱਸੋ ਜੀ, ਇਹਦੇ ਵਾਸਤੇ ਕੀ ਪੁੱਛਣਾ ਚਾਹੁੰਦੇ ਹੋ?
ਉੱਥੇ ਹੀ ਦੂਜੀ ਧਿਰ ਦਾ ਕਹਿਣਾ ਹੈ, ਇਹ ਬਰੀਜ਼ਾ ਗੱਡੀ ਮੇਰੀ ਖੁਦ ਦੀ ਹੈ, ਗੱਡੀ ਦੀ ਐਨਓਸੀ ਵੀ ਦਿੱਲੀ ਤੋਂ ਮੇਰੇ ਨਾਮ ਤੇ ਕੱਟੀ ਹੋਈ ਹੈ ਅਤੇ ਗੱਡੀ ਦੀ ਆਰਸੀ ਵੀ ਮੇਰੇ ਨਾਮ ਤੇ ਹੈ, ਪਰ ਉਕਤ ਡੀਪੀਆਰ ਆਟੋਮੋਬਾਈਲ ਦੇ ਮਾਲਕ ਮੇਰੀ ਗੱਡੀ ਧੱਕੇ ਨਾਲ ਆਪਣੇ ਕੋਲ ਖਿਲਾਰੀ ਬੈਠੇ ਨੇ। ਉਲਟਾ ਕਬਾੜ ਦੇ ਵਿੱਚ ਗੱਡੀਆਂ ਲਿਆ ਕੇ ਦੋ ਨੰਬਰ ਦੇ ਵਿੱਚ ਵੇਚਦੇ ਨੇ ਤੇ ਗੱਡੀਆਂ ਦਾ ਦੇਣ ਲੈਣ ਵੀ ਜਾਲੀ ਕੱਚੇ ਬਿੱਲਾਂ ਤੇ ਕੀਤਾ ਜਾਂਦਾ ਹੈ। ਪਰ ਇਹ ਪੂਰਾ ਮਾਮਲਾ ਡੀਐਸਪੀ ਨਿਹਾਲ ਸਿੰਘ ਵਾਲਾ ਦੀ ਤਫਤੀਸ਼ ਰਾਹੀਂ ਚੱਲ ਰਿਹਾ ਹੈ, ਪਰ ਮੇਰੀ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ।
ਪ੍ਰਿੰਸ, ਜਿਹੜਾ ਗੱਡੀ ਦਾ ਕੀ ਮਾਮਲਾ ਪੂਰਾ ਜਿਹੜਾ ਹੈਗਾ, ਗੱਡੀ ਤੁਹਾਡਾ ਕੋਈ ਰੌਲਾ ਹੈ, ਉਹ ਕੀ ਮਾਮਲਾ ਕਾਰ ਦਾ?
ਗੱਡੀ ਜੀ ਮੈਂ ਜਨਵਰੀ ਮਹੀਨੇ ਦੇ ਵਿੱਚ ਦਿੱਲੀ ਤੋਂ ਪਰਚੇਜ ਕੀਤੀ ਸੀਗੀ ਜੀ। ਉੱਥੋਂ ਗੱਡੀ ਦੀ ਐਨਓਸੀ ਕੱਟ ਕੇ ਮੇਰੇ ਕੋਲੇ ਆ ਗਈ ਸੀਗੀ ਜੀ ਤੇ ਨੰਬਰ ਉਹਦੇ ਤੇ ਪੰਜਾਬ ਦਾ ਨੰਬਰ ਪੀ ਵੀ ਉਨੱਤਰ ਚੌਵੀ ਚੁਰਾਨਵੇਂ ਲੱਗ ਚੁੱਕਿਆ ਜੀ, ਜੋ ਕਿ ਮੇਰੇ ਨਾਮ ਤੇ ਆ। ਆਰਸੀ ਮੇਰੇ ਕੋਲੇ ਘਰੇ ਪਈ ਹੈ ਜੀ, ਮੇਰੇ ਕੋਲੇ ਹਾਜ਼ਰ। ਐਨਓਸੀ ਮੇਰੇ ਨਾਮ ਤੇ ਕੱਟ ਕੇ ਆਈ ਜੀ। ਉਹ ਗੱਡੀ ਦੀ ਜਦੋਂ ਮੈਂ ਇਹਨਾਂ ਕੋਲੋਂ ਮੰਗ ਕੀਤੀ, ਫਰਵਰੀ ਮਹੀਨੇ ਦੀ ਇਹਨਾਂ ਕੋਲੇ ਗੱਡੀ ਖੜੀ ਹੈ, ਜਦੋਂ ਮੈਂ ਗੱਡੀ ਦੀ ਮੰਗ ਕੀਤੀ ਆ ਤੇ ਇਹਨਾਂ ਨੇ ਮੈਨੂੰ ਗੱਡੀ ਦੇਣ ਤੋਂ ਜਵਾਬ ਦਿੱਤਾ ਵੀ ਕਿਉਂਕਿ ਸਾਡਾ ਕੋਈ ਫੈਮਿਲੀ ਡਿਸਪਿਊਟ ਹੋਣਾ ਦੋ ਚਾਰ ਸਾਲ ਪਹਿਲਾਂ ਦਾ ਚੱਲਦਾ ਆ ਰਿਹਾ ਹੁਣ, ਤੇ ਉਹਨੂੰ ਲੈ ਕੇ ਜੀ ਮੇਰੀ ਗੱਡੀ ਨੂੰ ਜਦੋਂ ਮੰਗੀ, ਇਹਨਾਂ ਨੇ ਮੈਨੂੰ ਜਵਾਬ ਦਿੱਤਾ ਜੀ। ਤੇ ਉਲਟਾ ਮੈਨੂੰ ਇਹਨਾਂ ਨੇ ਨਿਹਾਲ ਸਿੰਘ ਵਾਲੇ ਮੇਰੇ ਥਾਣੇ 'ਚ ਦਰਖਾਸਤ ਦੇ ਕੇ ਮੈਨੂੰ ਕਹਿੰਦੇ ਵੀ ਤੇਰੇ ਤੇ ਚਾਰ ਸੌ ਵੀਹ ਦਾ ਪਰਚਾ ਕਰਾਵਾਂਗੇ ਵੀ ਇਹਨੇ ਜਾਲੀ ਆਧਾਰ ਕਾਰਡ ਲਾ ਕੇ ਗੱਡੀ ਨਾਮ ਕਰਾਈ ਆ। ਪਰ ਮੈਨੂੰ ਕਿਤੇ ਵੀ ਸਾਬਤ ਕਰਦੇ ਨੇ ਇਹ ਵੀ ਮੈਂ ਆਧਾਰ ਕਾਰਡ ਲਾ ਕੇ ਗੱਡੀ ਨਾਮ ਕਰਾਈ ਆ ਤੇ ਮੈਂ ਗੱਡੀ ਛੱਡਣ ਦਾ ਜ਼ਿੰਮੇਵਾਰ ਹਾਂ। ਪਰ ਇਹ ਮੈਨੂੰ ਰੋਜ਼ ਹਰਾਸ ਕਰਦੇ ਆ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚੋਂ ਸੰਦੀਪ ਕੁਮਾਰ ਆ ਜੀ, ਐਸਐਚਓ ਦਾ ਰੀਡਰ, ਜਿਹੜਾ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਉਹਨੇ ਫੋਨ ਕਰ ਕਰਕੇ ਕਿ ਮੈਂ ਤੇਰੇ ਤੇ ਚਾਰ ਸੌ ਵੀਹ ਧੋਖਾਧੜੀ ਦਾ ਪਰਚਾ ਦੇ ਦੂੰਗਾ, ਜੇ ਕਰ ਦੂੰਗਾ, ਤੂੰ ਥਾਣੇ 'ਚ ਪੇਸ਼। ਸਿਰਫ ਇਹ ਥਾਣੇ ਦੇ ਵਿੱਚ ਪੈਸੇ ਦੇ ਜ਼ੋਰ ਤੇ ਇਕੱਲਾ ਆਪਦਾ ਦਬਾਅ ਬਣਾਉਂਦੇ ਆ ਤੇ ਦਬਾਅ ਬਣਾ ਕੇ ਵੀ ਅਸੀਂ ਇਹ ਤੋਂ ਸਾਈਨ ਕਰਾ ਲਈਏ। ਹੁਣ ਇਹਨਾਂ ਨੇ ਮੈਨੂੰ ਬੱਧਨੀ ਬੁਲਾ ਲਿਆ ਜੀ ਵੀ ਤੂੰ ਬੱਧਨੀ ਆ ਕੇ ਪੇਸ਼ ਹੋ। ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਜਿਹੜੀ ਮੈਂ ਦਰਖਾਸਤ ਦਿੱਤੀ ਸੀਗੀ ਜੀ ਐਸਐਸਪੀ ਸਾਹਿਬ ਨੂੰ, ਉਹ ਉਹਨਾਂ ਨੇ ਮਾਰਕ ਕਰਕੇ ਬੱਧਨੀ ਥਾਣੇ 'ਚ ਭੇਜਤੀ ਜੀ। ਬੱਧਨੀ ਤੋਂ ਵਾਪਸ ਫਿਰ ਉਹ ਵਾਪਸ ਮੋਗੇ ਚਲੇ ਗਈ ਵੀ ਇਹ ਆਪਦੀ ਕਾਰਵਾਈ ਕੋਰਟ ਦੇ ਵਿੱਚ ਕਰਨਾ ਚਾਹੁੰਦੇ ਆ। ਪਰ ਹਜੇ ਤੱਕ ਹੁਣ ਜਿਹੜੀ ਇਹਨਾਂ ਦੀ ਦਰਖਾਸਤ ਆ ਜੀ, ਉਹਦੇ ਤੇ ਸੁਣਵਾਈ ਹੁੰਦੀ ਹੈ। ਮੇਰੀ ਦਰਖਾਸਤ ਦਸ ਦਿਨ ਪਈ ਰਹੀ ਬੱਧਨੀ ਥਾਣੇ 'ਚ, ਉਹਨਾਂ ਨੇ ਇਹਨਾਂ ਨੂੰ ਬੁਲਾਇਆ ਤੱਕ ਵੀ ਨਹੀਂ ਜੀ। ਜਦੋਂ ਇਹਨਾਂ ਨੇ ਦੇ ਦਿੱਤੀ ਤੇ ਮੈਨੂੰ ਫੋਨ ਆਉਣ ਲੱਗ ਗਏ ਵੀ ਤੂੰ ਇੱਥੇ ਥਾਣੇ ਆ ਕੇ ਪੇਸ਼। ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਜੀ। ਮੇਰੀ ਗੱਡੀ ਇਹਨਾਂ ਦੇ ਕਬਜ਼ੇ 'ਚ ਆ ਜੀ। ਸਾਡੇ ਘਰੇ ਫੈਮਿਲੀ, ਮੇਰੇ ਦਾਦੀ ਜ਼ਿਆਦਾ ਬਿਮਾਰ ਰਹਿੰਦੇ ਆ, ਮੈਨੂੰ ਗੱਡੀ ਦੀ ਬਹੁਤ ਜ਼ਿਆਦਾ ਜ਼ਰੂ- ਜ਼ਰੂਰਤ ਆ ਜੀ। ਇਹ ਮੈਨੂੰ ਗੱਡੀ ਦੇਣੀ ਰਹੇ। ਕੱਲ੍ਹ ਨੂੰ ਖੁਦਾ ਨਾ ਖਾਸਤਾ ਕੋਈ ਗੱਲਬਾਤ ਹੋ ਗਈ ਜੀ, ਜਾਂ ਮੈਨੂੰ ਹੋ ਗਈ ਜੀ, ਜਾਂ ਮੇਰੀ ਫੈਮਿਲੀ ਨੂੰ ਕੋਈ ਗੱਲਬਾਤ ਹੋ ਗਈ, ਉਹਦਾ ਜ਼ਿੰਮੇਵਾਰ ਜਗਦੀਸ਼ ਰਾਏ ਤੇ ਸੰਦੀਪ ਥਾਣੇ ਦੇ ਵਿੱਚ ਐਸਐਚਓ ਦਾ ਰੀਡਰ ਹੋਊਗਾ ਜੀ।